ਤੋਂ ਮਿਲਦਾ ਸੰਤੋਖ ਗੁਰੂ ਕੋਲੋਂ ਸਬਰ ਸੰਤੋਖ ਮਿਲਦਾ ਅਸੀਂ ਤੇ ਵਸਤੂਆਂ ਤੇ ਲਿਆ ਕੇ ਗੁਰੂ ਨੂੰ ਖੜਾ ਕਰ ਦਿੱਤਾ ਅਰਦਾਸ ਜਦੋਂ ਆਪਾਂ ਕਰਦੇ ਆਂ ਅਰਦਾਸ ਚ ਜਿਹੜੇ ਪਹਿਰੇ ਆਉਂਦੇ ਆ ਉਹ ਕਿਹੜੇ ਸਿੱਖ ਨੇ ਜਿਨ੍ਹਾਂ ਬੰਦ-ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਪਰ ਨਾਲ ਸ਼ਬਦ ਵਰਤੇ ਧਰਮ ਨਹੀਂ ਹਾਰਿਆ ਇਨਾਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਬੋਲੋ ਜੀ ਅੱਛਾ ਉਹਨਾਂ ਧਰਮ ਨਹੀਂ ਹਾਰਿਆ ਅੱਜ ਧਰਮ ਰਿਹਾ ਨਹੀਂ ਤੇ ਮੈਂ ਗੁਰੂ ਕੋਲ ਪਦਾਰਥ ਮੰਗਣਾ ਰੇ ਅੱਜ ਤੱਕ ਅੱਜ ਮਾਫ ਕਰਨਾ ਅੱਜ ਤੇ ਸਾਡੀਆਂ ਗੁਰੂ ਦੇ ਕੋਲ ਅਰਦਾਸਾਂ ਪਤਾ ਕਿਹੜੀਆਂ ਕੋਈ ਕੋਠੀ ਮੰਗ ਰਿਹਾ ਕੋਈ ਕਾਰ ਮੰਗ ਰਿਹਾ ਕੋਈ ਨੌਕਰੀ ਮੰਗ ਰਿਹਾ ਗੁਰੂ ਕੋਲ ਤੇ ਮੰਗਣਾ ਸੀ ਮਰੇ ਮੈਨੂੰ ਸਬਰ ਦੇ ਦਿਓ ਨੂੰ ਜਿੰਦਗੀ ਜਿਉਂਦਾ ਤਰੀਕਾ ਦੇ ਦੇ ਕੋਠੀਆਂ ਕਾਰਾਂ ਸਾਡੇ ਪੁੱਤਾਂ ਧੀਆਂ ਨੇ ਕਮਾਈ ਕਰਕੇ ਆਪੇ ਲੈ ਲੈਣੀਆਂ ਇੱਥੇ ਕੋਈ ਆ ਰਿਹਾ ਮੇਰੇ ਸਿਰ ਤੇ ਕਰਜ਼ਾ ਵੜਾ ਮਹਾਰਾਜ ਜੀ ਮੈਂ ਜਦੋਂ ਦਾ ਆਉਣ ਲੱਗ ਪਿਆ ਮੇਰਾ ਕਰਜ਼ਾ ਲੈ ਗਿਆ ਮਹਾਰਾਜ ਕਰਜ਼ੇ ਲਾਉਣ ਲਿਆ ਮਹਾਰਾਜ ਦਾ ਵਕਾਰਾਂ ਦਾ ਕਰਜ਼ਾ ਲਾਉਣ ਲਿਆ ਦੂਜੇ ਕਰਜ਼ੇ ਆਪੇ ਲੈ ਜਾਣੇ ਜਿਹਨੂੰ ਅਕਲ ਆ ਗਈ ਜਦੋਂ ਮੈਂ ਆਪਣੇ ਖਰਚਿਆਂ ਨੂੰ ਸੰਜਮ ਨਾ ਕਰ ਲੱਗ ਪਿਆ ਨਾ ਗੁਰੂ ਅਕਲ ਦਾ দান ਦਿੰਦਾ ਜਿਹਨੂੰ ਅਕਲ ਆ ਗਈ ਆਪਣੇ ਆਪ ਹੀ ਬੰਦੇ ਨੂੰ ਪਤਾ ਲੱਗ ਗਿਆ ਮੇਰੀ ਕਮਾਈ 1 ਰੁਪਇਆ ਮੇذ ਚ 12 ਨੇ 50 ਪੈਸੇ ਖਰਚਣੇ ਨੇ 50 ਪੈਸੇ ਸੇਵ ਕਰਨੇ ਆਪੇ ਕਰਜ਼ਾ ਲੈ ਜਾਣਾ ਜਦੋਂ ਮੈਂ ਗੁਰੂ ਕੋਲ ਸਿੱਖਿਆ ਲਵਾਂਗਾ ਮੈਨੂੰ ਸਮਝ ਆਊਗੀ ਕਮਾਈ ਮੇਰੀ 5 ਰੁਪਏ ਆ ਖਰਚਣੇ ਚ ਮੈਂ 2 ਰੁਪਏ 3 ਰੁਪਏ ਵਿੱਚ ਸੇਵ ਕਰਨੇ ਆਪਣੇ ਆਪ ਹੀ ਕਰਜ਼ਾ ਲੈ ਗਿਆ ਹੁਣ ਮੈਂ ਕਹਾਂ ਕਮਾਈ ਮੇਰੀ 5 ਆ ਲਾਵਾਂ ਮੈਂ 20 15 ਪਾਸਿਓਂ ਹੋਰ ਚੱਕਾਂ ਤੇ ਗੁਰੂ ਨੂੰ ਕਹੀ ਜਾਵਾ ਮਾਰਾ ਮੇਰਾ ਕਰਜਾ ਲਾ ਦਿਓ ਇਹ ਕਿਦਾਂ ਹੋਏਗਾ ਸਾ ਸੰਗਤ ਜੀ ਸਮਝਾਈ ਪਿਆ ਰਿਓ ਇਥੇ ਮਤ ਵਿੱਚ ਰਤਨ ਜਵਾਹਰ ਮਾਨਕ ਜੇਕ ਗੁਰ ਕੀ ਗੁਰੂ ਕੋਲੋਂ ਕਿਹੜੀ ਚੀਜ਼ ਮਿਲਦੀ ਪਹਿਲਾਂ ਡਿਸਾਈਡ ਤੇ ਕਰ ਲਈਏ ਅੱਜ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਅਜੇ ਤੱਕ ਸਿੱਖ ਨੂੰ ਸਮਝ ਨਹੀਂ ਆਈ ਆ ਰਿਹਾ ਅਸੀਂ ਅਸੀਂ ਗੁਰੂ ਅਸੀਂ ਤਾਂ ਗੁਰੂ ਨੂੰ ਇੱਕ دنیਵੀ ਸ਼ਕਤੀਆਂ ਵਾਲਾ ਬਣਾ ਦਿੱਤਾ ਹੁਣ ਇੱਥੇ ਆਣ ਕੇ ਮੈਂ ਗੁਰੂ ਕੋਲੋਂ ਪੁੱਤ ਮੰਗ ਰਿਹਾ ਤੇ ਜੇ ਗੁਰੂ ਕਹਵੇ ਮੇਰੇ ਕੋਲ ਤੇ ਆਉਣ ਵਾਲਿਆਂ ਦੇ ਪੁੱਤਾਂ ਦੇ ਟੁਕੜੇ ਕਰਕੇ ਵੀ ਗਲਾਂ 'ਚ ਹਾਰ ਪਾਏ ਗਏ ਆ। ਆਪਾਂ ਮੀਰ ਮੰਨੂ ਦੀ ਜੇਲ੍ਹ ਦਾ ਇਤਿਹਾਸ ਪੜਦੇ ਆ ਬੱਚਿਆਂ ਦੇ ਨਿੱਕੇ ਨਿੱਕੇ ਟੁਕੜੇ ਕਰ ਗਲਾਂ 'ਚ ਹਾਰ ਪਾਏ ਗਏ। ਨਿੱਕੇ ਨਿੱਕੇ ਮਾਸੂਮ ਬੱਚਿਆਂ ਦੇ। ਇਸੇ ਦਿੱਲੀ ਦੀ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ بیٹے ਦਾ ਦਿਲ ਕੱਢ ਕੇ ਬਾਪ ਦੇ ਮੂੰਹ 'ਚ ਪਾਇਆ ਗਿਆ। ਬੰਦਾ ਸਿੰਘ ਬਹਾਦਰ ਡੋਲਿਆ ਨਹੀਂ। ਸਾਡੀ ਤੇ ਚਾਰ ਦਿਨ ਦੁਕਾਨਾਂ ਚੱਲੇ ਸਾਡੀ ਤੇ ਫਸਲ ਨਾ ਹੋਵੇ ਤੇ ਆਪਾਂ ਕਈ ਵਾਰੀ ਬਾਬਾ ਬਦਲ ਦਿੰਨੇ ਵੀ ਸਾਡੀ ਗੁਰੂ ਨੇ ਸੁਣੀ ਨਹੀਂ ਉੱਥੇ ਚਲੀ ਜੀ ਕਿਤੇ ਹੋਰ ਥਾਂ ਤੇ ਚਲ ਜੀ ਇਹ ਹਾਂਜੀ ਅੱਜ ਤਾਂ ਅਸੀਂ ਜਿਹੜੇ ਜਿਹੜੇ ਸਿੱਖ ਸੀ ਨਾ ਅਸੀਂ ਉਹਨਾਂ ਨੂੰ ਵੀ ਗੁਰੂਆਂ ਦੇ ਬਰਾਬਰ ਖੜਾ ਕਰਤਾ ਮਾਫ਼ ਕਰਦੇ ਹੋ ਮੈਨੂੰ ਮੈਂ ਪਹਿਲਾਂ ਮਾਫੀ ਮੰਗ ਲਵਾਂ ਜਿਹੜੇ ਗੁਰੂ ਦੇ ਪਿਆਰੇ ਸਿੱਖ ਸੀ ਨਾ ਜਿਨ੍ਹਾਂ ਨੇ ਗੁਰੂ ਦੀ ਸਤਕਾਰ ਨੂੰ ਬਰਕਰਾਰ ਰੱਖਦੇ ਆ ਆਪਣੀਆਂ ਜਾਨਾਂ ਵਾਰਤੀਆਂ ਜੋ ਕਾ ਸਿੱਖ ਤਾਂ ਉਹਨੂੰ ਵੀ ਗੁਰੂ ਦੇ ਬਰਾਬਰ ਖੜਾ ਕਰ ਰਿਹਾ ਮੈਂ ਹੁਣ ਐਗਜ਼ਾਮਪਲ ਦੇਣ ਲੱਗਾ ਜਿਵੇਂ ਜਿਹੜੇ ਬਾਬਾ ਦੀਪ ਸਿੰਘ ਜੀ ਦੇ ਕੋਲ ਜਾਂਦੇ ਉਹ ਕੀ ਜਾਂਦੇ ਪਹਿਲਾਂ ਤਨ ਤਨ ਬਾਬਾ ਦੀਪ ਸਿੰਘ ਸਾਡੀਆਂ ਝੋਲੀਆਂ ਭਰਦਾ ਏਦਾਂ ਕਹਿੰਦੇ ਉਹ ਤਨ ਤਨ ਬਾਬਾ ਦੀਪ ਸਿੰਘ ਜੀ ਸਾਡੀਆਂ ਜੇ ਬਾਬਾ ਦੀਪ ਸਿੰਘ ਜੀ ਉਹ ਤਾਂ ਕਹਿੰਦੇ ਹਣੇ ਆ ਗੁਰੂ ਕੇ ਪਿਆਰੋ ਮੈਂ ਤੇ ਝੋਲੀਆਂ ਭਰੋਣਾ ਗੁਰੂ ਰਾਮਦਾਸ ਜੀ ਕੋਲੋਂ ਬਾਬਾ ਦੀਪ ਸਿੰਘ ਤੇ ਕਹਿੰਦੇ ਹੋਣਗੇ ਮੇਰੀਆਂ ਝੋਲੀਆਂ ਤੇ ਕਿਹਨੇ ਭਰੀਆਂ ਤਨ ਗੁਰੂ ਗੱਜ ਕੇ ਉਹ ਤਨ ਗੁਰੂ ਜਿੱਥੋਂ ਮੇਰੀਆਂ ਭਰਦੀਆਂ ਤੁਸੀਂ ਵੀ ਉੱਥੋਂ ਭਰਾ ਲਓ ਹੁਣ ਇਹ ਪ੍ਰਚਾਰ ਕਰਨ ਵਾਲੇ ਲੋਕ ਕੌਣ ਨੇ ਕਦੀ ਸੋਚ ਕੇ ਵੇਖਿਆ ਕਦੀ ਇੱਕ ਵਾਰੀ ਸੁਰਤ ਤੇ ਜੋਰ ਪਾ ਕੇ ਵੇਖਿਓ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਕੋਲ ਫਿਰ ਐਦਾਂ ਦੀ ਮਰਿਆਦਾ ਦੱਸਦੇ ਆ ਕਿ ਸੁੱਚੀ ਚਾਦਰ ਰੱਖਣੀ ਐ ਇੱਕ ਬੰਨੇ ਲਾ ਕੇ ਜੋਤ ਜਗਾਉਣੀ ਆ ਤੁਸੀਂ ਐਦਾਂ ਮਰਿਆਦਾ ਨਾ ਪਾਠ ਕਰਨਾ ਫਿਰ ਤੁਹਾਡੀਆਂ ਝੋੜੀਆਂ ਪਰਨਗੀਆਂ ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜਿਹੜੇ ਕਿਰਤ ਕਰਨ ਵਾਲੇ ਬੰਦਾ ਨਾ ਉਹਦੇ ਕੋਲੋਂ ਇਹ ਮਰਿਆਦਾ ਨਿਵੇ ਤੇ ਨਾ ਉਹ ਵਿਚਾਰਾ ਇਹ ਕੰਮ ਹੁਣ ਜਿਹੜੀਆਂ ਭੈਣਾਂ ਜੌਬ ਕਰਦੀਆਂ ਦਫ਼ਤਰਾਂ ਵਿੱਚ ਜਾਂ ਜਿਹੜੇ ਕਿਸਾਨ ਵਾਹੀ ਕਰਦੇ ਆ ਜਿਹੜੇ ਮੇਰੇ ਟਰੱਕ ਡਰਾਈਵਰ ਭਰਾ ਵਾ ਮਿਹਨਤਾਂ ਕਰ ਨਵੇਂ ਤੋਂ ਨਵਾਂ ਤਰੀਕਾ ਅਪਣਾਇਆ ਜਾ ਰਿਹਾ ਜੀ ਜਿਹੜਾ ਸਾਡੇ ਗੁਰਦਾਂ ਦਾ ਸਿਸਟਮ ਸੀ ਸੰਗਤ ਦਾ ਨਿਤਨੇਮ ਆਸਾ ਕੀ ਵਾਰ ਗੁਰਬਾਣੀ ਦੀ ਵਿਚਾਰ ਛੱਡ ਕੇ ਅਸੀਂ ਹੋਰ ਹੀ ਬੰਨਾ ਤੁਰ ਪਏ ਆਂ ਆਈ ਥਾਂ ਥਾਂ ਤੇ ਲੋਕ ਜਾ ਰਹੇ ਅੱਛਾ ਇਹ ਕੰਮ ਸਦਾ ਨਹੀਂ ਰਹਿਣਾ ਤੁਸੀਂ ਵੇਖ ਲਿਓ ਇਥੇ ਥੋੜੇ ਚਿਰ ਬਾਅਦ ਨਵਾਂ ਇੱਕ ਕਾਜ ਹੋਣਾ ਜਿਵੇਂ ਇੱਕ ਟ੍ਰੈਂਡ ਹੁੰਦਾ ਨਾ ਕਦੀ ਦੁੱਖ ਭਜਣੀ ਦੇ ਨਾਂ ਦੇ ਗੁਟਕੇ ਪਹਿਲਾਂ ਬੜੇ ਚੱਲਦੇ ਹੁੰਦੇ ਸੀ ਹੁਣ ਤੁਹਾਡੇ ਜੋ ਬਾਣੀ ਪੜਨ ਵਾਲੇ ਤੁਸੀਂ ਘਰਾਂ 'ਚ ਲਾਈਵ ਸੁਣ ਰਹੇ ਹੋ ਜਿਵੇਂ ਆਸਾ ਕੀ ਵਾਰ ਦਾ ਪਾਠ ਹੈ ਬਾਣੀ 'ਚ ਜਪਜੀ ਸਾਹਿਬ ਹੈ ਜੈਸਰੀ ਕੀ ਵਾਰ ਹੈ ਬਿਹਗੜੇ ਕੀ ਵਾਰ ਹੈ ਦੁੱਖ ਭਜਣੀ ਸਰਲੇਖੇਟ ਵੀ ਗੁਰਬਾਣੀ ਹੈਗੀ ਆ ਪੱਲਾ ਗੁਰੂ ਅਰਜਨ ਦੇਵ ਬੋਲ ਕੇ ਦੱਸਿਓ ਜੀ ਘਰਾਂ 'ਚ ਬੈਠੇ ਵੀ ਤੁਸੀਂ ਸੁਣ ਰਹੇ ਜੀ ਜਿੱਦਾਂ ਸ਼੍ਰਵਣੀ ਸਾਹਿਬ ਬਾਣੀ ਦਾ ਨਾਮ ਹੈ ਜੈ ਸ੍ਰੀ ਕੀ ਵਾਰ ਹੈ ਇਦਾਂ ਦੁੱਖ ਭੰਜਣੀ ਸਿਰ ਲੈ ਕੇ ਹੈਗਾ ਵੀ ਗੁਰੂਆਂ ਸਦੇ ਚ ਪਲਗਦੇ ਬੋਲੋ ਪਿਆਰੇ ਹੈਗਾ ਜੀ ਨਹੀਂ ਨਾ ਹੈਗਾ ਤੇ ਜਿਨੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਚੋਂ ਸ਼ਬਦ ਲੈ ਕੇ ਉਤੇ ਦੁੱਖ ਭੰਜਣੀ